ਜਪਣਾ ਕੀ ਹੁੰਦਾ ਹੈ ਰਸਨਾ ਨਾਮ ਜਪੋ ਤਬ ਮਥੀਏ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੀਏ ਜ਼ਬਾਨ ਗਾਏ ਨ ਕਰੇ ਮਨ ਸੁਣੇ ਤੇ ਮਨ ਦੇ ਜ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨੇ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਵੱਖਰਾ ਹੈ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋਨਾ ਗੋਰਾ ਉਹ ਸੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਤੇ ਸਾਰੇ ਹੀ ਪੜਦੇ ਜਪਣ ਵਾਲੇ ਕੋਈ ਕਰਦੇ ਬਾਣੀ ਪੜਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਪ ਉਹ ਹੀ ਸਕਦਾ ਹੈ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਮਨ ਸੁਣ ਸਕੇਗਾ ਮਨ ਕਿ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ ਫੜਨ ਲੱਗ ਪੈਣਾ ਹੈ ਜ਼ਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਅਰੰਭ ਕੀਤਾ ਹੈ ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾਈ ਦੇਗਾ ਸਰਦ ਚੱਲ ਪਏਗੇ ਪ੍ਰਭੂ ਦਾ ਦਾਮਨ ਹੱਥ ਦੇ ਚਾ ਜਾਏਗਾ ਪਰ ਜਪਦਿਆਂ ਜਪਦਿਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀ ਕੇ ਨਾਲੇ ਵੀ ਪ੍ਰਸ਼ਨ ਕੀਤੇ ਕਿ ਜਬਾਣੀ ਕੰਠ ਨਾਵੇ ਤੇ ਫਿਰ ਕਿਵੇਂ ਜਪਿਓ ਤੇ ਨਹੀਂ ਜਪ ਸਕਦਾ ساری ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇਕ ਮੰਤਰ ਦਿੱਤਾ ਹੈ ਮੰਤਰ ਵੀ ਬੋਲ ਲੋ ਕਹਿੰਦੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਮੰਤਰ ਦੇ ਅਕੀਅਰਤ ਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਬਾਣੀ ਮੰਤਰ ਮਹਾਪੁਰਖਨ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਤੇ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਚਲੋ ਬਹੁਤ ਸਾਰੇ ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੇਨੂੰ ਕੰਠ ਨਹੀਂ ਆ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ गोविंद ਧਿਆਵੇ ਪੜਿਆ ਅਨਪੜਿਆ ਪਰਮਗਤ ਪਾਵੇ ਵਰਗੁਰੂ ਤੇ ਜਪ ਸਕਦਾ ਹੈ ਇਤਨਾ ਤੇ ਕੰਠ ਹੋ ਸਕਦਾ ਹੈ ਸਾਰੇ ਧਰਮਾਂ ਨੇ ਫਿਰ ਮਨੁੱਖ ਦੀ ਸੌਲਤ ਲਈ ਇੱਕ ਮੰਤਰ ਚੁਣਿਆ ਰਾਮ ਓਮ ਅੱਲਾਹ ਸਵਾਏ ਗੁਰੂ ਐਤੇ ਜਪ ਸਕਦਾ ਹੈ ਬਾਲੂ ਮੇਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹ ਨਹੀਂ ਕਪਾਟ ਖੋਲ ਦਿੰਦੇ ਉਹ ਨਹੀਂ ਸਭ ਕੁਝ ਦੀ ਸੋਜੀ ਕਰਾ ਦਿੰਦੇ ਪਹਿਲੇ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਵਸਤ ਨਾਮ ਕਹੋ ਨਿਹਾਰ ਪਰਭਉ ਤੇ ਤਾਰੇ ਖਿਸੇ ਤਉ ਇਹ ਕਿਸੇ ਸਰੀਰ ਤੇ ਦੋਇ ਅਖਰ ਨਾਮ ਕਿਸੇ ਸੋ ਗਹਿ ਰਹੋ ਕਬੀਰ ਦੋ ਅੱਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਥੀਏ ਕਰਦੇ ਨੇ ਕਬੀਰ ਇਹ ਹੀ ਕਰਦੇ ਸਨ ਭਾਵੇਂ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ ਭਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ ਪਰ ਇਹ ਅੱਖਰ ਜਿਹੜੇ ਦੋ ਮੈਂ ਰੱਟਦਾ ਪੈ ਨਹੀਂ ਖਿਸਕਦੇ ਇਹਤਵੇਂ ਜਪੀ ਜਾ ਰਹੇ ਜਪੀ ਜਾ ਜਪੀ ਜਾ ਜਪਦੇਆਂ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਕਿ ਸਭ ਗੋਵਿੰਦ ਹੈ ਸਭ ਗੋਵਿੰਦ ਹੈ ਗੋਵਿੰਦ बिन ਨਹੀਂ ਕੋਈ ਜੋਦੀ ਸੈਸੋ ਤੇਰਾ ਰੋ ਗੁਣ નિਧਾਨ ਗੋਵਿੰਦ ਅਨੁ ਜਪਦੇ ਹੀ ਜਪਦੇ ਆ ਸਮਝ ਆ ਜਾਂਦੀ ਹੈ ਸਭ ਪ੍ਰਭੂ ਹੀ ਹੈ ਸਭ ਪਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ ਜਪਦੇ ਆ ਜਪਦੇ ਆ ਪਰਮਾਤਮਾ ਦੇ ਲੀਨਤਾ ਨਸੀਬ ਹੋ ਜਾਂਦੀ ਹੈ ਬੋond ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਚ ਜੋਤ ਹੋ ਗਏ ਜੋਤੀ ਜੋਤ ਰਲੇ ਸੰਪੂਰਨ ਥੇ ਇਹ ਤੇ ਪੂਰਨ ਹੋ ਗਏ ਸੰਪੂਰਨ ਹੋ ਗਏ ਜੋਤ ਦੇ ਜੋਤ ਹੋ ਗਏ ਸਰੀਰ ਪੂਰਾ ਹੋ ਗਿਆ ਹਾਕ ਦੇ ਚ ਹਾਕ ਹੋਇਆ ਹਾਕ ਤੋਂ ਆਇਆ ਸੀ ਹਾਕ ਤੋਂ ਖਰਾਕ ਖਰਾਕ ਤੋਂ ਬਣਿਆ ਸੀ ਪਰ ਹਾਕ ਹੋ ਗਿਆ ਪੂਰਾ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮੇਲੇ ਸਾਦਾ ਸਰੀਰ ਹਾਕ ਦੇ ਚ ਹਾਕ ਹੋ ਗਿਆ ਮਨ ਜੋਤ ਦੇ ਚ ਜੋਤ ਨਹੀਂ ਹੋਇਆ ਤੇ ਅਧੂਰਾ ਜੀਵੇ ਹੈ ਇਹ ਅਧੂਰਾ ਜਨਮਿਆ ਸੀ ਅਧੂਰਾ ਹੀ ਮਰ ਗਿਆ। ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ। ਯਾਤਰਾ ਅਧੂਰੀ ਰਹੀ। ਇਹਦਾ ਹੁਣ ਫਿਰ ਜਨਮ ਹੋਵੇਗਾ। ਇਹਦਾ ਹੁਣ ਫਿਰ ਜਨਮ ਹੋਵੇਗਾ। ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ। ਮਨ ਭਗਵਾਨ ਤੱਕ ਨਹੀਂ ਪਹੁੰਚਿਆ। ਤਨ ਕਬਰ ਤੱਕ ਪਹੁੰਚ ਗਿਆ ਹੈ। ਮਨ ਖੁਦਾ ਤੱਕ ਨਹੀਂ ਪਹੁੰਚਿਆ। ਇਹ ਜਮਿਆ ਅਧੂਰਾ ਸੀ। ਇਹ ਜੀਵਿਆ ਵੀ ਅਧੂਰਾ। ਫਿਰ ਮਨ ਕਰਕੇ ਇਹ ਮਰਿਆ ਵੀ ਅਧੋਰਾ ਮਨ ਮਰੇ ਤਾਂ ਤਾ ਤੇ ਮਰ ਜਾਏ ਬਿਨ ਮਨ ਬੂਏ کیسے ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਹਾਕ ਹੋਣਾ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ ਬਿਨ ਮਨ ਬੂਏ کیسے ਹਰ ਪਾਏ ਮਹਿਰਜ਼ ਕਰਾਂ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਸੁਣਾਈ ਦੇਣ ਲੱਗ ਪਿਆ ਤੇ ਜ਼ਬਾਨ ਬੋਲਦੇ ਆ ਬੋਲਦੇ ਆ ਪ੍ਰਭੂ ਨੂੰ ਬੋਲਦੇ ਆ ਬੋਲਦੇ ਆ ਜ਼ਬਾਨ ਨੂੰ ਰਸ ਵੀ ਆਣ ਲੱਗ ਪਿਆ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਖੂਨ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਵਾਹਿਗੁਰੂ ਜਪਦੇਆਂ ਜਪਦੇਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐਸੀ ਰਸਨਾ ਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ ਤਾਕਤ ਵੀ ਹੋਵੇਗੀ ਪ੍ਰਭ ਜੀ ਬਸੇ ਸਾਧਕੀ ਰਸਨਾ ਨਾਮਿਕ ਜਨਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦੇਆਂ ਰਸ ਆਣ ਲੱਗ ਪਵੇ रस नाते बस गया। तो गे रस नाते बस गया। एक दिन फिर ऐसा होवेगा गुरुमुख रोम रोम हर लियावे रोम माच बस जाएगा। श्वासਾਂ ਦੇ ਚ ਵਸ ਜਾਏਗਾ। ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ। ਜ਼ੁਬਾਨ ਨੂੰ ਰਸ ਆਉਂਦਾ ਹੈ। ਖੂਨ ਬਾਦ ਦੇ ਚ ਬਣਦਾ ਹੈ, ਮਾਸ ਬਾਦ ਦੇ ਚ ਬਣਦਾ ਹੈ। ਪ੍ਰਭੂ ਦਾ ਨਾਮ ਪਹਿਲੇ ਜ਼ੁਬਾਨ ਤੇ ਵਸਦਾ ਹੈ। ਸ਼्वासਾਂ ਦੇ ਚ ਬਾਦ ਦੇ। ਪ੍ਰਾਣਾਂ ਦੇ ਚ ਬਾਦ ਦੇ। ਇਹ ਸਬਦ ਮੇਰੇ ਪ੍ਰਾਣ ਅੰਬਸਤ ਹੈ ਬਹੁਤ ਜਨਮ ਨਾ ਆਵਾ ਰੋਟੀ ਕਿਤਨੇ ਦੇਰ ਚ ਖਾ ਲੈਂਦੇ ਆ 15 ਮਿੰਟ 20 ਮਿੰਟ ਐਨੇ ਟਾਈਮ ਲੱਗ ਜਾਂਦਾ 15 20 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਢੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਨੇਗਾ ਨਹੀਂ ਉਹ ਵੀ ਆਦਤ ਨਹੀਂ ਹੈ ਉਹ ਨਹੀਂ ਮੈਂ ਅਰਜ਼ ਕੀਤੀ ਮਿੱਤਰ ਨੂੰ ਸੁਣ ਲੈਂਦਾ ਪੁੱਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦਾ ਪਤੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਜੇ ਕਿਦਰੇ ਸੁਣ ਲਿਆ ਇੱਕੋ ਹੀ ਵਫਾ ਸ਼ਬਦ ਸੁਣ ਲਿਆ ਫਿਰ ਸਮਝ ਲੋ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦੇ ਆ ਰਸ ਆ ਜਾਏ ਉਸੇ ਦਿਨ ਸਮਝਣਾ ਵਾਹਿਗੁਰੂ ਰਸ ਨਾਲ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸ ਨੱਚ ਵੀ ਨਹੀਂ ਵਸਿਆ ਰੋਮਾਂ ਦੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਅਨੌਸ ਦਿੱਲੀ ਦੂਰ ਹਸਤ ਅਜੇ ਬਹੁਤ ਦੂਰ ਦੀ ਗੱਲ ਹੈ ਅਮਰਤ ਵੇਲੇ ਬੈਠ ਕੇ ਇਹ ਜਪਣਾ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਹੁੰਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ ਸਤ ਸੰਗ ਦਿੱਤਾ ਹੈ ਇਹ ਗੱਲ ਵਖਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਰੀ ਜਪਾਈ ਹੈ ਬਦੂ ਲੋਕ ਸਨ ਖੋਨਖਾਰ ਲੋਕ ਸਨ ਖਾਣਾ ਜੰਗੀ ਤੇ ਮੌਤਾ ਜਪ ਕਰਨ ਇਹਨਾਂ ਨੂੰ ਇਸ ਵਾਸਤੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਤੇ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਜੀ ਸਕਣਗੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਖੋਟੇ ਨਹੀਂ ਮੈਂ ਫਿਰ ਅਰਜ਼ ਕਰਾਂ ਰੋਟੀ ਖਾਂਦੇ ਆ 15 ਮਿੰਟ ਲੱਗਦੇ ਦਿਨ ਭਰ ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ 24 ਘੰਟੇ ਨਾਲ ਬੜਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ غمਗੀਨ ਨਹੀਂ ਹੋਣ ਦੇਗਾ ਮਨ ਨੂੰ ਬੇਕੁਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤ ਨਹੀਂ ਹੋਣ ਦੇਗਾ ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਜਾਚ ਆ ਗਈ ਜੇ ਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣ ਦੇ ਕਦਮਾਂ ਨੂੰ ਚੱਲਣ ਦੀ ਜਾਚ ਵੀ ਆਖ ਜੋ ਪ੍ਰਮਾਤਮਾ ਦਾ ਰੂਪ ਹੋ ਜਾਏ ਸਮਝ ਲੈਣ ਦੇ ਘਰ ਹੀ ਪਹੁੰਚ ਗਏ ਇਹ ਤੇ ਠਿਕਾਣੇ ਤੇ ਪਹੁੰਚ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਕਰੇ ਮਨ ਦਾ ਘਰ ਪ੍ਰਮਾਤਮਾ ਹੈ ਜਿਸ ਘਰ ਵਿੱਚ ਆਪਾਂ ਰੋਜ਼ ਜਾਂਦੇ ਆ ਤੰ ਦਾ ਘਰ ਹੈ। ਔਰ ਤੰ ਦਾ ਵੀ ਫਿਰ ਅਸਲੀ ਘਰ ਕਬਰ ਹੈ। ਚਿਤਾ ਹੈ। ਗੋਰ ਨਿਮਾਣੀ ਛੱਡ ਕਰੇ ਨਿਗਰਿਆਂ ਘਰ ਆਓ ਐਨੇ ਥਾਵਿਆਂ ਆਪਣੇ ਘਰ ਦੇ ਛਾ ਕਬਰ ਤੇਰਾ ਘਰ ਹੈ। ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚਿਤਾ ਦੀ ਤਰਫ ਜਾ ਰਹੇ। ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ। ਕਈ ਜਨਮਾਂ ਤੋਂ ਨਹੀਂ ਜਾ ਰਹੇ ਐਸਾ ਸੀ ਗੁਰਬਾਣੀ ਆਵਾਜ਼ਾਂ ਮਾਰਦੀਏ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ અવਤਾਰ ਕਹਿੰਦੇ ਨੇ ਇਹ ਸੰਤ અવਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗ ਹੈ ਔਰ ਉਸ ਵਿੱਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਸੰਤ RAM ਨੇ ਬੇਦ ਕਿਛ ਨਾਏ ਇੱਕ ਜਨ ਕਈ ਮਹਿ ਲੱਖ ਕਰੋੜੀ ਇਹ ਜਿਹੜੇ ਕਹਦੇ ਦੋ ਤਰ੍ਹਾਂ ਦੇ ਸੰਤ ਉਹ こと ਉਹ ਦੇ ਸੰਨ ਲੇਕਿਨ ਫਿਰ ਆ ਗਏ ਨੇ ਇਹਨਾਂ ਨੂੰ અવਤਾਰ ਕਹਿੰਦੇ ਨੇ ਜਨਮ ਦੀ ਲੋੜ ਤੇ ਨਹੀਂ ਸੀ ਵਾਸ਼ਨਾ ਤੇ ਨਹੀਂ ਸੀ ਪਰ ਸੰਸਾਰ ਦੇ ਕਲਿਆਣ ਹਿਤ ਦਇਆ ਵਸੋ ਕੇ ਆ ਗਏ ਨੇ ਇਹ ਜਨਮ ਤੋਂ ਹੀ ਬ੍ਰਮਗੈ ਨਹੀਂ ਆਉਂਦੇ ਨੇ ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ ਚੀਨ ਵਿੱਚ ਕਹਾਵਤ ਹੈ ਲਾਉਦ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਪਰ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈ ਨਹੀਂ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ ਢਾਈ ਵਰਿਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਧਨ ਗੁਰੂ ਰਾਮ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦਵਾਲ ਚੜਨ ਦੀ ਕੋਸ਼ਿਸ਼ ਪੈ ਕਰਨ ਢਾਈ ਸਾਲ ਦੇ ਬਾਅਦ ਭੱਜੇ ਆ ਗਏ ਮਾਤਾ ਬਾਣੀ ਜੀ ਉਹਨਾਂ ਨੇ ਚੁੱਕ ਲਿਆ ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ ਚੜਨ ਦੀ ਕੋਸ਼ਿਸ਼ ਨਾ ਕਰਨਾ ਇਹ ਤੀਜੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ ਇਸ ਤੇ ਨਾ ਚੜਨਾ ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆ ਗਏ ਉਹਨਾਂ ਨੇ ਬਾਣੀ ਦੀ ਕੋਖ ਤਾਂ ਬਾਲਕ ਗੁਰੂ ਅਰਜਨ ਦੇਵ ਜੀ ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਕਿਸੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਤੇ ਰੱਬ ਦਾ ਬਿਠਾਇਆ ਹੋਇਆ ਆਇਆ ਐਸਵਾਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਤ ਰਾਮ ਮੈਂ ਬੇਦ ਕਿਛ ਨਹੀਂ ਇੱਕ ਜਨਮ ਕਈ ਮੈ ਲੱਖ ਕਰੋੜੀ ਇੱਕ ਜਨਮ ਤੋਂ ਹੀ ਪੂਰਨ ਹੈ ਇਕ ਜੀਵਨ ਦੇ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ ਬਸ ਇਤਨਾ ਹੀ ਫਰਕ ਹੈ ਲੇਕਿਨ ਪਹੁੰਚਦੇ ਤਾਂ ਮੈਂ ਇੱਕੋ ਹੀ ਜਗ੍ਹਾ ਤੇ ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ ਇੱਕ અવਤਾਰ ਜਗਤ ਦੇ ਕਲਿਆਣ ਲਈ ਆਇਆ ਇੱਕ ਜੱਬ ਜੱਬ ਕੇ ਪੂਰਨ ਹੋ ਗਿਆ ਹੈ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜੰਮਦਾ ਹੈ ਸਾਰੇ ਹੀ ਅਧੂਰੇ ਜੰਮਦੇ ਨੇ ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਖਾਕ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਹੀ ਸੰਪੂਰਨ ਤਿਆਰਾ ਇਹ ਖੁਸ਼ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15